ਕਿ ਜਿਹਨੇ ਬਾਹਰ ਜਾਣਾ ਲੀਗਲ ਰਸਤਾ ਬਣਾਓ, ਕਾਨੂੰਨੀ ਰਸਤਾ ਬਣਾਓ, ਪਰ ਜੇ ਰੋਟੀ ਰੋਜੀ ਲਈ ਕੋਈ ਏਦਾਂ ਚਲਿਆ ਵੀ ਗਿਆ ਤੇ ਸਰ ਉਹ ਟੈਰਰਿਸਟ ਨਹੀਂ ਹੈ ਜਿੱਦਾਂ ਕੱਲ ਉਹਨਾਂ ਨਾਲ ਵਿਵਹਾਰ ਕੀਤਾ ਗਿਆ, ਉਹ ਕੋਈ ਟੈਰਰਿਸਟ ਨਹੀਂ ਹੈ ਵਿਚਾਰੇ। ਇਸ ਕਰਕੇ ਮੋਦੀ ਜੀ ਆਪਣੀ ਦੋਸਤੀ ਜਿਹੜੀ ਲੋਕਾਂ ਨੂੰ ਦੱਸ ਰਹੇ ਹੋ ਬਾਹਾਂ ਚੌੜੀਆਂ ਕਰਕੇ, ਉਹ ਦੋਸਤੀ ਵਰਤੋ। ਫਿਰ ਦੋਸਤੀ ਦਾ ਫਾਇਦਾ ਕੀ ਹੈ ਸਰ? ਹੁਣ ਫਿਰ ਦੋਸਤੀ ਦਾ ਫਾਇਦਾ ਕੀ ਹੈ? ਪੰਜਾਬ ਕਦੀ ਪਿੱਠ ਨਹੀਂ ਦਿਖਾਊ ਸਰ। ਮੋਦੀ ਨੇ ਪਿੱਠ ਦਿਖਾਤੀ ਵੀ ਦਿੱਲੀ 'ਚ ਜਹਾਜ਼ ਨਹੀਂ ਉਤਾਰਿਆ, ਬੰਬੇ 'ਚ ਜਹਾਜ਼ ਨਹੀਂ ਉਤਾਰਿਆ। ਅਸੀਂ ਸਾਰੇ ਹਿੰਦੁਸਤਾਨ ਦਾ ਭਾਰਤੀ ਜਿਸ ਵੀ ਕੋਨੇ ਤੇ ਹੋਊਗਾ ਕਦੀ ਆਪਣੀ ਪਿੱਠ ਨਹੀਂ ਕਰਾਂਗੇ। ਇੱਕ ਠੀਕ ਹੈ ਲਾਓ, ਕੋਈ ਗੱਲ ਨਹੀਂ। ਇਹ ਤਾਂ ਗੁਰੂ ਰਾਮਦਾਸ ਦੀ ਧਰਤੀ ਹੈ ਯਾਰ, ਪੀਰਾਂ ਫਕੀਰਾਂ ਦੀ ਧਰਤੀ ਹੈ, ਇੱਥੇ ਕਿਸੇ ਚੀਜ਼ ਦਾ ਘਾਟਾ ਨਹੀਂ ਗਾ। ਅਸੀਂ ਕਿ ਅਸੀਂ ਅਸੀਂ ਥੋੜਾ ਬੇਇੱਜ਼ਤੀ ਮਹਿਸੂਸ ਕਰਦੇ ਸਰ। ਇਹ ਤਾਂ ਇਹ ਤਾਂ ਸਿਆ- ਸਿਆਸਤਾਂ ਕਰਦੇ ਆ, ਗੱਲਾਂ ਬਹੁਤ ਕਰਦੇ ਆ ਤੇ ਉੱਥੋਂ ਮੁੜ ਕੇ ਮੂੰਹ ਲੁਕਾ ਲਿਆ। ਕੱਲ ਮੋਦੀ ਨੂੰ ਕਹਿਣਾ ਚਾਹੀਦਾ, ਇੱਕ ਦੇ ਹੱਥ ਮਾਰ ਕੇ ਕਹਿਣਾ ਚਾਹੀਦਾ ਕਿ ਸਾਡੇ ਬੱਚੇ ਆ ਯਾਰ, ਅਸੀਂ ਲੈ ਕੇ ਆਵਾਂਗੇ ਜੋ ਮਰਜ਼ੀ ਹੋਵੇ। ਠੀਕ ਹੈ, ਜਦੋਂ ਸਾਡੀਆਂ ਉੱਥੇ ਅੰਬੈਸੀਆਂ ਬਣੀਆਂ ਆ, ਬਹੁਤ ਕੁਝ ਆ ਸਾਡਾ ਉੱਥੇ, ਸਾਡੇ ਬੱਚੇ ਉੱਥੇ ਛੱਡੋ, ਅਸੀਂ ਆਪੇ ਵਾਪਸ ਲੈ ਆਵਾਂਗੇ, ਸਾਡੀ ਸਰਕਾਰ ਵਾਪਸ ਲਿਆਵੇ। ਉਹ ਕੌਣ ਆ ਲੱਦ ਕੇ ਤੇ ਉਹ ਜੰਜੀਰਾਂ ਤੇ ਹੱਥਾਂ ਨੂੰ ਹੱਥਕੜੀਆਂ ਲਾ ਕੇ ਲੱਦ ਕੇ ਲਿਆਊ?
ਮਤਲਬ ਉਹਨਾਂ ਦੇ
ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਿਛਲੇ ਕਈ ਸਾਲਾਂ ਤੋਂ ਕਹਿੰਦੇ ਰਹੇ ਆ ਕਿ ਟਰੰਪ ਸਾਹਿਬ ਮੇਰੇ ਬਹੁਤ ਪਿਆਰੇ ਦੋਸਤ ਨੇ, ਟਰੰਪ ਸਾਹਿਬ ਤੇ ਮੈਨੂੰ ਬਹੁਤ ਮਾਣ ਹੈ, ਔਰ ਮੈਂ ਵੱਲੋਂ ਉਹਨਾਂ ਨੂੰ ਕਹੂੰਗਾ ਕਿ ਮੋਦੀ ਸਾਹਿਬ, ਇਹ ਭਾਰਤ ਦੇ ਬੱਚੇ ਸਾਡੇ ਬੱਚੇ ਆ, ਤੁਹਾਡੇ ਬੱਚੇ ਆ, ਇਸ ਦੇਸ਼ ਦੇ ਬੱਚੇ ਆ, ਇਹ ਰੋਟੀ ਰੋਜੀ ਲਈ ਬਾਹਰ ਗਏ ਸਰ, ਇਹ ਕੋਈ ਜੰਗ ਲੜਨ ਨਹੀਂ ਬਾਹਰ ਗਏ, ਤੇ ਤੁਹਾਨੂੰ ਇਹਨਾਂ ਦੀ ਢਾਲ ਬਣਨਾ ਚਾਹੀਦਾ। ਔਰ ਟਰੰਪ ਜੀ ਨੂੰ ਕਹਿਣਾ ਚਾਹੀਦਾ ਕਿ ਅੱਗੇ ਤੋਂ ਪਹਿਲੀ ਗੱਲ ਕਿ ਜਿਹੜੇ ਸਾਡੇ ਬੱਚੇ ਜੇ ਉਹਨਾਂ ਨੇ ਡਿਪੋਰਟ ਕਰਨੇ ਵੀ ਆ, ਉਹ ਸਾਡੇ ਬੱਚੇ ਸਾਡੀਆਂ ਉੱਥੇ ਐਮਬੈਸੀਆਂ ਨੇ, ਸਾਡੇ ਉੱਥੇ ਅੰਬੈਸਡਰ ਬੈਠੇ ਆ, ਸਾਡੇ ਜਿਹੜੇ ਕੂਟਨੀਤਿਕ ਅਫਸਰ ਬੈਠੇ ਆ, ਸਾਡੀਆਂ ਅਮਰੀਕਾ ਦੇ ਵਿੱਚ ਹੀ ਪੰਜ ਸੱਤ ਐਮਬੈਸੀਆਂ, ਸਾਡੇ ਬੰਦਿਆਂ ਨੂੰ, ਸਾਡੇ ਮੁੰਡਿਆਂ ਨੂੰ, ਸਾਡੇ ਭਾਵੇਂ ਉਹ ਗੁਜਰਾਤ ਦੇ ਆ, ਭਾਵੇਂ ਮਹਾਰਾਸ਼ਟਰ ਦੇ, ਕਿਤੇ ਦੇ ਵੀ, ਉਹਨਾਂ ਨੂੰ ਉਹ ਸਾਡੀਆਂ ਐਮਬੈਸੀਆਂ ਦੇ ਹਵਾਲੇ ਕਰਨ, ਸਾਡੀਆਂ ਐਮਬੈਸੀਆਂ ਅੱਗੋਂ ਪ੍ਰਬੰਧ ਕਰਨ ਕਿ ਉਹਨਾਂ ਨੂੰ ਇੰਡੀਆ ਕਿੱਦਾਂ ਭੇਜਣਾ। ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕਿ ਆਪਣੇ ਜਹਾਜ਼ਾਂ ਤੇ ਲੱਦ ਕੇ ਤੇ ਉਹ ਉਹ ਟੈਰਰ ਕ੍ਰੀਏਟ ਕਰਦੇ ਫਿਰਦੇ ਆ। ਐਮਬੈਸੀਆਂ ਕਰ ਲਈ ਆ। ਮੋਦੀ ਜੀ ਨੂੰ ਮੇਰੀ ਬੇਨਤੀ ਹੈ ਕਿ ਆਪਣੀਆਂ ਜਿਹੜੀਆਂ ਐਮਬੈਸੀਆਂ, ਸਾਡਾ ਵਿਦੇਸ਼ ਮੰਤਰਾਲਾ ਇੰਨਾ ਖਿਲ ਰਿਹਾ, ਉਹ ਸਭ ਉੱਥੇ ਦੇਣ ਬੰਦਿਆਂ ਨੂੰ। ਕਿਉਂ ਨਹੀਂ ਦਿੰਦੇ? ਸਾਡੇ ਬੰਦਿਆਂ ਨੂੰ ਸਾਡੇ ਅੰਬੈਸਡਰ ਬੈਠੇ ਉੱਥੇ, ਸਾਡੇ ਕੌਂਸਲਰ ਜਨਰਲ ਬੈਠੇ ਆ ਸਾਨ ਫਰਾਂਸਿਸਕੋ ਦੇ ਵਿੱਚ, ਨਿਊਯਾਰਕ ਦੇ ਵਿੱਚ, ਸ਼ਿਕਾਗੋ ਦੇ ਵਿੱਚ, ਐਲਏ ਦੇ ਵਿੱਚ, ਸਿਆਟਲ ਦੇ ਵਿੱਚ। ਸਾਡੇ ਬੰਦੇ ਦੇ ਅੱਗੇ ਤੋਂ ਅਮਰੀਕਾ ਨੇ ਭੇਜਣੇ ਆ, ਸਾਡੀਆਂ ਸਰ ਐਮਬੈਸੀਆਂ ਨੂੰ ਦੇਣ, ਸਾਡੇ ਐਮਬੈਸੀਆਂ ਦੇ ਅਧਿਕਾਰੀ ਉਹਨਾਂ ਦੀ ਇੰਡੀਆ ਵਾਪਸੀ ਦਾ ਪ੍ਰਬੰਧ ਕਰਨ। ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ।
ਪਿਛਲੇ ਕਈ ਸਾਲਾਂ ਤੋਂ ਕਹਿੰਦੇ ਰਹੇ ਆ ਕਿ ਟਰੰਪ ਸਾਹਿਬ ਮੇਰੇ ਬਹੁਤ ਪਿਆਰੇ ਦੋਸਤ ਨੇ, ਟਰੰਪ ਸਾਹਿਬ ਤੇ ਮੈਨੂੰ ਬਹੁਤ ਮਾਣ ਹੈ, ਔਰ ਮੈਂ ਵੱਲੋਂ ਉਹਨਾਂ ਨੂੰ ਕਹੂੰਗਾ ਕਿ ਮੋਦੀ ਸਾਹਿਬ, ਇਹ ਭਾਰਤ ਦੇ ਬੱਚੇ ਸਾਡੇ ਬੱਚੇ ਆ, ਤੁਹਾਡੇ ਬੱਚੇ ਆ, ਇਸ ਦੇਸ਼ ਦੇ ਬੱਚੇ ਆ, ਇਹ ਰੋਟੀ ਰੋਜੀ ਲਈ ਬਾਹਰ ਗਏ ਸਰ, ਇਹ ਕੋਈ ਜੰਗ ਲੜਨ ਨਹੀਂ ਬਾਹਰ ਗਏ, ਤੇ ਤੁਹਾਨੂੰ ਇਹਨਾਂ ਦੀ ਢਾਲ ਬਣਨਾ ਚਾਹੀਦਾ। ਔਰ ਟਰੰਪ ਜੀ ਨੂੰ ਕਹਿਣਾ ਚਾਹੀਦਾ ਕਿ ਅੱਗੇ ਤੋਂ ਪਹਿਲੀ ਗੱਲ ਕਿ ਜਿਹੜੇ ਸਾਡੇ ਬੱਚੇ ਜੇ ਉਹਨਾਂ ਨੇ ਡਿਪੋਰਟ ਕਰਨੇ ਵੀ ਆ, ਉਹ ਸਾਡੇ ਬੱਚੇ ਸਾਡੀਆਂ ਉੱਥੇ ਐਮਬੈਸੀਆਂ ਨੇ, ਸਾਡੇ ਉੱਥੇ ਐਮਬੈਸਡਰ ਬੈਠੇ ਆ, ਸਾਡੇ ਜਿਹੜੇ ਕੂਟਨੀਤਿਕ ਅਫਸਰ ਬੈਠੇ ਆ, ਸਾਡੀਆਂ ਅਮਰੀਕਾ ਦੇ ਵਿੱਚ ਹੀ ਪੰਜ ਸੱਤ ਐਮਬੈਸੀਆਂ, ਸਾਡੇ ਬੰਦਿਆਂ ਨੂੰ, ਸਾਡੇ ਮੁੰਡਿਆਂ ਨੂੰ, ਸਾਡੇ ਭਾਵੇਂ ਉਹ ਗੁਜਰਾਤ ਦੇ ਆ, ਭਾਵੇਂ ਮਹਾਰਾਸ਼ਟਰ ਦੇ, ਕਿਤੇ ਦੇ ਵੀ, ਉਹਨਾਂ ਨੂੰ ਉਹ ਸਾਡੀਆਂ ਐਮਬੈਸੀਆਂ ਦੇ ਹਵਾਲੇ ਕਰਨ, ਸਾਡੀਆਂ ਐਮਬੈਸੀਆਂ ਅੱਗੋਂ ਪ੍ਰਬੰਧ ਕਰਨ ਕਿ ਉਹਨਾਂ ਨੂੰ ਇੰਡੀਆ ਕਿੱਦਾਂ ਭੇਜਣਾ। ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕਿ ਆਪਣੇ ਜਹਾਜ਼ਾਂ ਤੇ ਲੱਦ ਕੇ ਉਹ ਟੈਰਰ ਕ੍ਰੀਏਟ ਕਰਦੇ ਫਿਰਦੇ ਆ, ਐਮਬੈਸੀਆਂ ਕਰ ਲਈ ਆ। ਮੋਦੀ ਜੀ ਨੂੰ ਮੇਰੀ ਬੇਨਤੀ ਆ ਕਿ ਆਪਣੀਆਂ ਜਿਹੜੀਆਂ ਐਮਬੈਸੀਆਂ, ਸਾਡਾ ਵਿਦੇਸ਼ ਮੰਤਰਾਲਾ ਇੰਨਾ ਖਿਲ ਰਿਹਾ, ਉਹ ਸਭ ਉੱਥੇ ਦੇਣ ਬੰਦਿਆਂ ਨੂੰ, ਕਿਉਂ ਨਹੀਂ ਦਿੰਦੇ? ਸਾਡੇ ਬੰਦਿਆਂ ਨੂੰ ਸਾਡੇ ਐਮਬੈਸਡਰ ਬੈਠੇ ਉੱਥੇ, ਸਾਡੇ ਕਾਉਂਸਲਰ ਜਨਰਲ ਬੈਠੇ ਆ ਸਾਨ ਫਰਾਂਸਿਸਕੋ ਦੇ ਵਿੱਚ, ਨਿਊਯਾਰਕ ਦੇ ਵਿੱਚ, ਸ਼ਿਕਾਗੋ ਦੇ ਵਿੱਚ, ਐਲ ਏ ਦੇ ਵਿੱਚ, ਸਿਆਟਲ ਦੇ ਵਿੱਚ। ਸਾਡੇ ਬੰਦੇ ਦੇ ਅੱਗੇ ਤੋਂ ਅਮਰੀਕਾ ਨੇ ਭੇਜਣੇ ਆ, ਸਾਡੀਆਂ ਸਰ ਐਮਬੈਸੀਆਂ ਨੂੰ ਦੇਣ, ਸਾਡੇ ਐਮਬੈਸੀਆਂ ਦੇ ਅਧਿਕਾਰੀ ਉਹਨਾਂ ਦੀ ਇੰਡੀਆ ਵਾਪਸੀ ਦਾ ਪ੍ਰਬੰਧ ਕਰਨ। ਐਦਾਂ ਨਾ ਲਿਆਂਦਾ ਜਾਵੇ ਜਿੱਦਾਂ ਐਤਕਾਂ ਲਿਆਂਦਾ ਜਾਵੇ। ਇਹ ਬਹੁਤ ਜਿਹੜਾ ਮਤਲਬ ਮਨੁੱਖੀ ਮਤਲਬ ਜਿਹੜਾ ਉਹ ਅਧਿਕਾਰਾਂ ਦਾ ਘਾਣ ਹੋਇਆ। ਇਸ ਕਰਕੇ ਮਤਲਬ ਜਦੋਂ ਵੀ ਲਿਆਉਣੇ ਅੱਗੇ, ਜਦੋਂ ਵੀ ਸਾਡਾ ਕੋਈ ਬੰਦਾ ਡਿਪੋਰਟ ਕਰਨਾ ਤਾਂ ਲੱਗਦਾ ਕਿ ਬੰਦਾ ਅਸੀਂ ਵਾਪਸ ਭੇਜਣਾ ਗੈਰ ਕਾਨੂੰਨੀ ਆ, ਉਹ ਸਾਡੀ ਐਮਬੈਸੀ ਨੂੰ ਦੇਣ, ਸਾਡੇ ਐਮਬੈਸਡਰ ਨੂੰ ਦੇਣ, ਸਾਡੇ ਉੱਥੇ ਜਿਹੜਾ ਅਫਸਰ ਨੇ ਉਹਨਾਂ ਨੂੰ ਦੇਣ। ਇਹ ਮੈਂ ਇੱਕ ਬੇਨਤੀ ਕਰਨੀ ਸੀਗੀ। ਸੋ ਮੈਂ ਫਿਰ ਇੱਕ ਵਾਰ ਫਿਰ ਕਹਿਣਾ ਚਾਹੁੰਦਾ ਕਿ ਸਰ ਮੋਦੀ ਸਾਹਿਬ, ਸਮਾਂ ਆ ਗਿਆ ਕਿ ਤੁਸੀਂ ਬਹੁਤ ਲੰਬੀਆਂ ਬਾਹਾਂ ਕਰਕੇ ਕਹਿੰਦੇ ਸੀਗੇ ਕਿ ਅਬ ਕੀ ਬਾਰ ਟਰੰਪ ਕੀ ਸਰਕਾਰ। ਸੋ ਸਰ ਹੁਣ ਹੁਣ ਵਕਤ ਹੈ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੇ, ਹੁਣ ਵਕਤ ਹੈ ਕਿ ਤੁਸੀਂ ਆਪਣੇ ਭਾਰਤੀ, ਇਹ ਇਕੱਲੇ ਪੰਜਾਬੀ ਨਹੀਂ ਹੈ ਉੱਥੇ, ਪੂਰੇ ਭਾਰਤੀ, ਮੈਂ ਭਾਰਤੀਆਂ ਦੀ ਗੱਲ ਕਰਦਾ, ਸਾਰੇ ਭਾਰਤੀ ਸਾਡੇ ਆ, ਕੋਈ ਮੈਂ ਨਹੀਂ ਕਹਿੰਦਾ ਕਿ ਫਲਾਣਾ ਮਹਾਰਾਸ਼ਟਰ ਦਾ ਕੋਈ ਹੈ, ਜਿਹੜਾ ਬੰਦਾ ਇੰਡੀਆ ਜੰਮਿਆ ਸਾਡਾ ਹੈ। ਇਹ ਦੇਸ਼ ਸ਼ਹੀਦ ਆਜ਼ਮ ਭਗਤ ਸਿੰਘ ਦਾ ਹੈ, ਇਹ ਦੇਸ਼ ਸਰ ਸਾਡਾ ਦੇਸ਼ ਹੈ, ਇਹ ਦੇਸ਼ ਲਈ ਕਿੰਨੀਆਂ ਕੁਰਬਾਨੀਆਂ। ਫਿਰ ਕੀ ਸਾਡੇ ਕੋਲ ਬੱਚਾ ਜਾਂਦਾ ਰੋਟੀ ਰੋਜੀ ਲਈ ਗਿਆ ਵਿਚਾਰਾ, ਉਹਨੇ ਕੋਸ਼ਿਸ਼ ਕੀਤੀ ਨਹੀਂ ਕਾਮਯਾਬ ਹੋਇਆ, ਉਹ ਕਿਤੇ ਫਸ ਗਿਆ। ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਮੂੰਹ ਲੁਕਾਈਏ, ਜਿੱਦਾਂ ਕੱਲ ਦਿੱਲੀ ਦੇ ਵਿੱਚ ਇਹਨਾਂ ਨੇ ਮੂੰਹ ਲੁਕਾਇਆ ਉਸ ਜਹਾਜ਼ ਤੋਂ, ਸਰ ਅਸੀਂ ਨਹੀਂ ਕਦੀ ਲੁਕਾਵਾਂਗੇ।
ਅਸੀਂ ਨਹੀਂ ਲਗਾਵਾਂਗੇ ਸਰ। ਕਿਤੋਂ ਵੀ ਆ ਜਾਏ ਬੰਦਾ ਸਾਡੀ ਧਰਤੀ ਦੇ ਉੱਤੇ, ਅਸੀਂ welcome ਕਰਾਂਗੇ। ਉਹਦਾ ਉਹਦਾ ਜਿਹੜਾ ਬਣਦਾ ਸਹਿਯੋਗ ਹੈ, ਉਹ ਅਸੀਂ ਕਰਾਂਗੇ। ਅਸੀਂ ਇਦਾਂ ਦੀ ਇਦਾਂ ਦੀ ਪ- ਮਤਲਬ ਪ- ਸਿਆਸਤ ਨਹੀਂ ਕਰਦੇ ਕਿ ਇਹ ਪੰਜਾਬ ਨੂੰ ਬਦਨਾਮ ਕਰ ਦਿਓ ਸਰ। ਹੁਣ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਜੇ, ਅੱਗੇ ਲੱਗੂਗਾ ਪਤਾ ਤੁਹਾਨੂੰ ਤੁਹਾਨੂੰ ਅੱਗੇ ਅੱਗੇ ਜਾਂਦਿਆਂ ਪਤਾ ਲੱਗੂਗਾ ਕਿਹੜੀ ਕਿਹੜੀ ਸਟੇਟ ਦੇ ਕਿੰਨੇ ਬੰਦੇ ਬਾਹਰ ਚਲੇ ਗਏ, ਕਿੰਨੇ ਆ ਰਹੇ। ਸੋ ਮੇਰੀ ਬੇਨਤੀ ਹੈ ਕਿ ਅੱਗੇ ਤੋਂ ਕੋਈ ਵੀ ਭਾਰਤੀ ਨੂੰ ਵਾਪਸ ਭੇਜਣਾ ਤੇ ਸਾਡੇ ਜਿਹੜੇ ਉੱਥੇ ਡਿਪਲੋਮੇਟ ਬੈਠੇ, ਸਾਡੇ ਜਿਹੜੇ ਐਮਬੈਸਡਰ ਬੈਠੇ, ਸਾਡੀਆਂ ਜਿਹੜੀਆਂ ਐਮਬੈਸੀਆਂ ਬੈਠੀਆਂ, ਅਮਰੀਕਨ ਸਰਕਾਰ ਸਾਡੇ ਬੰਦਿਆਂ ਨੂੰ ਸਾਡੀਆਂ ਐਮਬੈਸੀਆਂ ਦੇ ਹਵਾਲੇ ਕਰੇ ਤੇ ਸਾਡੀਆਂ ਐਮਬੈਸੀਆਂ ਜਿਹੜੀਆਂ ਉਹ ਅੱਗੋਂ ਬੰਦਿਆਂ ਨੂੰ ਵਾਪਸ ਭੇਜਣ ਦਾ ਪ੍ਰਬੰਧ ਕਰਨ। ਬਸ ਮੈਂ ਇਹ ਤੁਹਾਨੂੰ ਮਤਲਬ ਜਿਹੜਾ ਕਹਿਣਾ ਚਾਹੁੰਦਾ ਸੀਗਾ, ਕਿਉਂਕਿ ਕੱਲ ਉੱਥੇ ਬੱਚਿਆਂ ਨੇ ਨਹੀਂ ਵਿਚਾਰਿਆਂ ਨੇ ਡਰਦਿਆਂ ਦੱਸਿਆ ਏਅਰਪੋਰਟ ਦੇ ਵਿੱਚ, ਕਿਉਂਕਿ ਡਰੇ ਵੀ ਸਹਿਮੇ ਹੀ। ਅੱਜ ਸਾਰੀ ਗੱਲ ਬਾਹਰ ਆ ਗਈ ਕਿ ਉਹਨਾਂ ਨਾਲ ਜਹਾਜ਼ ਦੇ ਵਿੱਚ ਜਿਹੜਾ ਕੀਤਾ ਗਿਆ, ਇਹ ਜਿਹੜਾ ਅ, ਵਿਤਕਰਾ ਉਹਨਾਂ ਨਾਲ, ਵਿਤਕਰਾ ਕਹਿਣ ਡਿਆ, ਜਿਹੜਾ ਧੱਕਾ ਕੀਤਾ ਗਿਆ, ਇਹ ਇਹ ਬਹੁਤ ਗਲਤ ਗੱਲ ਹੋਈ, ਇਹ ਨਹੀਂ ਹੋਣੀ ਚਾਹੀਦੀ। ਮੈਂ ਇਹਦੀ ਨਿੰਦਾ ਵੀ ਕਰਦਾ ਔਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਆਪਣੇ ਪੰਜਾਬੀਆਂ ਦੇ ਨਾਲ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਪਣੇ ਪੰਜਾਬੀਆਂ ਦੇ ਨਾਲ ਡਟ ਕੇ ਖੜੀ ਹੈ। ਸਾਡੇ ਬੰਦਿਆਂ ਨੇ ਕੋਈ, ਠੀਕ ਹੈ, ਮੈਂ ਤਾਂ ਅੱਜ ਵੀ ਕਹਿੰਦਾ, ਪਹਿਲਾਂ ਵੀ ਕਹਿੰਦਾ ਕਿ ਜਿਹਨੇ ਬਾਹਰ ਜਾਣਾ ਲੀਗਲ ਰਸਤਾ ਅਪਣਾਓ, ਕਾਨੂੰਨੀ ਰਸਤਾ ਅਪਣਾਓ, ਪਰ ਜੇ ਰੋਟੀ ਰੋਜੀ ਲਈ ਕੋਈ ਏਦਾਂ ਚਲਿਆ ਵੀ ਗਿਆ ਤੇ ਸਾਨੂੰ ਟੈਰਰਿਸਟ ਨਹੀਂ ਹੈ ਜਿੱਦਾਂ ਕੱਲ ਉਹਨਾਂ ਨਾਲ ਵਿਵਹਾਰ ਕੀਤਾ ਗਿਆ, ਉਹ ਕੋਈ ਟੈਰਰਿਸਟ ਨਹੀਂ ਹੈ ਵਿਚਾਰੇ। ਇਸ ਕਰਕੇ ਮੋਦੀ ਜੀ, ਆਪਣੀ ਦੋਸਤੀ ਜਿਹੜੀ ਲੋਕਾਂ ਨੂੰ ਦੱਸ ਰਹੇ ਹੋ ਬਾਹਾਂ ਚੌੜੀਆਂ ਕਰਕੇ, ਉਹ ਦੋਸਤੀ ਵਰਤੋ। ਫਿਰ ਦੋਸਤੀ ਦਾ ਫਾਇਦਾ ਕੀ ਹੈ ਸਰ? ਹੁਣ ਫਿਰ ਦੋਸਤੀ ਦਾ ਫਾਇਦਾ ਕੀ ਹੈ ਜੇ ਭਾਰਤੀਆਂ ਦੇ ਸਿਰ ਦੇ ਉੱਤੇ ਜੇਲ੍ਹਾਂ ਤੇ ਜਿਹੜਾ ਡੈਪੂਟੇਸ਼ਨ ਦੀ ਤਲਵਾਰ ਲਟਕਦੀ ਹੈ, ਉਹਦੇ 'ਚ ਤੁਹਾਨੂੰ ਹੁਣ ਢਾਲ ਬਣਨਾ ਚਾਹੀਦਾ। ਮੇਰੀ ਇਹ ਬੇਨਤੀ ਹੈ। ਔਰ ਮੇਰੀ ਜਿਹੜੀ ਦੂਜੀ ਮੈਂ ਮਤਲਬ ਅਹ, ਮਤਲਬ ਅਮਰੀਕਨ ਸਰਕਾਰ ਨੂੰ ਜਾਂ ਮੈਂ ਮੋਦੀ ਸਾਹਿਬ ਨੂੰ ਹੀ ਕਹੂੰਗਾ ਕਿ ਤੁਸੀਂ ਉਹਨਾਂ ਨਾਲ ਗੱਲ ਕਰੋ ਕਿ ਜੇ ਕੋਈ ਸਾਡਾ ਬੰਦਾ ਆਉਣਾ ਤੇ ਸਾਡੇ ਡਿਪਲੋਮੇਟਾਂ ਨੂੰ ਦਿੱਤੀ ਜਾਵੇ, ਸਾਡੇ ਐਮਬੈਸਡਰ ਨੂੰ, ਸਾਡੀਆਂ ਐਮਬੈਸੀਆਂ ਛੱਡਿਆ ਜਾਵੇ, ਸਾਡੀਆਂ ਐਮਬੈਸੀਆਂ ਵਾਲੇ ਸਾਡਾ ਪ੍ਰਬੰਧ ਕਰਨ, ਸਾਡੇ ਬੰਦਿਆਂ ਨੂੰ ਵਾਪਸ ਭੇਜਣ ਦਾ। ਤੁਹਾਡਾ ਬਹੁਤ ਧੰਨਵਾਦ।
ਮੰਤਰੀ ਸਾਹਿਬ, ਵਿਦੇਸ਼ ਨੇ ਉਹਨਾਂ ਨੂੰ ਆਪਣੇ ਨਾਗਰਿਕਾਂ ਨੂੰ ਵਾਪਸ ਲੈਣਾ ਚਾਹੀਦਾ।
ਸਰ, ਸਾਡੀ ਡਿਊਟੀ ਬਣਦੀ ਹੈ। ਕੋਲੰਬੀਆ ਵਰਗਾ ਦੇਸ਼ ਨੇ ਕਹਿਤਾ ਕਿ ਅਸੀਂ ਆਪਣੇ ਆਪ ਲਿਆਵਾਂਗੇ। ਸਾਡੇ ਅਨਾਉਂਸ ਕਰਨਾ ਚਾਹੀਦਾ ਜੈ ਸ਼ੰਕਰ ਨੂੰ ਉੱਥੇ ਪਾਰਲੀਮੈਂਟ ਦੇ ਵਿੱਚ, ਮੋਦੀ ਨੂੰ ਕਹਿਣਾ ਚਾਹੀਦਾ, ਹਿੱਕ ਤੇ ਹੱਥ ਮਾਰ ਕੇ ਕਹਿਣਾ ਚਾਹੀਦਾ ਕਿ ਸਾਡੇ ਬੱਚੇ ਆ ਯਾਰ, ਅਸੀਂ ਲੈ ਕੇ ਆਵਾਂਗੇ ਜੋ ਮਰਜ਼ੀ ਹੋਵੇ। ਠੀਕ ਹੈ, ਜਦੋਂ ਸਾਡੀਆਂ ਉੱਥੇ ਐਮਬੈਸੀਆਂ ਬਣੀਆਂ ਆ, ਬਹੁਤ ਕੁਝ ਹੈ ਸਾਡਾ ਉੱਥੇ, ਸਾਡੇ ਬੱਚੇ ਉੱਥੇ ਛੱਡੋ, ਅਸੀਂ ਆਪੇ ਵਾਪਸ ਲੈ ਆਵਾਂਗੇ, ਸਾਡੀ ਸਰਕਾਰ ਵਾਪਸ ਲਿਆਵੇ। ਉਹ ਕੌਣ ਆ ਲੱਦ ਕੇ ਤੇ ਉਹ ਜੰਜੀਰਾਂ ਤੇ ਹੱਥਾਂ ਨੂੰ ਹੱਥਕੜੀਆਂ ਲਾ ਕੇ ਲੱਦ ਕੇ ਲਿਆਊ?
ਮਤਲਬ ਉਹਨਾਂ ਦੀ ਡਿਗਨਿਟੀ ਜਿਹੜੀ ਆ ਉਹ ਸਟੈਂਡ ਰਹਿਣੀ ਚਾਹੀਦੀ ਹੈ।
ਕਾਰ-
ਬਿਲਕੁਲ ਸਟੈਂਡ।
ਕਾਰਨ ਕੀ ਮੰਨਦੇ ਹੋ, ਕਿਉਂ ਅੰਮ੍ਰਿਤਸਰ ਨੂੰ ਹੀ ਕਿਉਂ ਚੁਣਿਆ ਗਿਆ? ਨਾਲੇ ਗੱਲ ਵੇਖੀ ਜਾਵੇ ਜੋ ਵੱਡੀਆਂ ਫਲਾਈਟਾਂ ਲਾਉਣੀਆਂ ਹੁੰਦੀਆਂ ਤਾਂ ਉਦੋਂ ਕਹਿੰਦੇ ਕਿ ਜਿਹੜਾ ਰਨਵੇ ਉਹ ਇਹਦੇ ਵਾਸਤੇ ਸਕਸ਼ਮ ਨਹੀਂ ਆ, ਪਰ ਹੁਣ ਜਿਹੜਾ ਰਨਵੇ ਕਿੰਨਾ ਸਹੀ ਹੋ ਗਿਆ ਔਰ ਜਿਹੜੀ ਉਹਨਾਂ ਦੀ ਆਰਮੀ ਦਾ ਆ ਕੇ ਉਤਰ ਰਿਹਾ ਇੱਥੇ।
ਨਹੀਂ ਜੀ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਦੇਖੋ, ਇਹਨਾਂ ਨੇ ਫੀਲ ਕੀਤਾ ਕੱਲ, ਚਲੋ ਵੋਟਾਂ ਵੀ ਸੀਗੀਆਂ ਦਿੱਲੀ 'ਚ, ਬੀਜੇਪੀ ਨੇ ਫੀਲ ਕੀਤਾ ਹੋਊਗਾ, ਕੇਂਦਰ ਨੇ ਫੀਲ ਕੀਤਾ ਕਿ ਪੰਜਾਬ ਭੇਜ ਦਿਓ। ਸਾਨੂੰ ਪਤਾ ਹੀ ਗੱਲ ਹੀ ਕਿ ਜਾਣਬੁੱਝ ਕੇ ਕਰ ਰਹੇ, ਪਰ ਸਰ ਪੰਜਾਬ ਕਦੀ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜਦਾ। ਪੰਜਾਬ ਕਦੀ ਪਿੱਠ ਨਹੀਂ ਦਿਖਾਊ ਸਰ।
ਮੋਦੀ ਨੇ ਪਿੱਠ ਦਿਖਾਤੀ ਵੀ ਦਿੱਲੀ 'ਚ ਜਹਾਜ਼ ਨਹੀਂ ਉਤਾਰਿਆ, ਬੰਬੇ 'ਚ ਜਹਾਜ਼ ਨਹੀਂ ਉਤਾਰਿਆ। ਅਸੀਂ ਸਾਰੇ ਹਿੰਦੁਸਤਾਨ ਦਾ ਭਾਰਤੀ ਜਿਸ ਵੀ ਕੋਨੇ ਤੇ ਹੋਊਗਾ, ਕਦੀ ਆਪਣੀ ਪਿੱਠ ਨਹੀਂ ਕਰਾਂਗੇ। ਇੱਕ ਠੀਕ ਹੈ, ਲਾਓ, ਕੋਈ ਗੱਲ ਨਹੀਂ। ਇਹ ਤਾਂ ਗੁਰੂ ਰਾਮਦਾਸ ਦੀ ਧਰਤੀ ਹੈ ਯਾਰ, ਪੀਰਾਂ ਫਕੀਰਾਂ ਦੀ ਧਰਤੀ ਹੈ, ਇੱਥੇ ਕਿਸੇ ਚੀਜ਼ ਦਾ ਘਾਟਾ ਨਹੀਂ ਗਾ। ਅਸੀਂ ਕਿ ਅਸੀਂ ਅਸੀਂ ਥੋੜਾ ਬੇਇੱਜ਼ਤੀ ਮਹਿਸੂਸ ਕਰਦੇ ਸਰ। ਇਹ ਤਾਂ ਇਹ ਤਾਂ ਸਿਆ- ਸਿਆਸਤਾਂ ਕਰਦੇ ਆ, ਗੱਲਾਂ ਬਹੁਤ ਕਰਦੇ ਆ ਤੇ ਉੱਥੋਂ ਮੁੜ ਕੇ ਮੂੰਹ ਲੁਕਾ ਲਿਆ। ਕੱਲ ਵੱਡੀਆਂ ਫਲਾਈਟਾਂ ਤੁਹਾਡੀ ਗੱਲ ਖੋਲੋ ਜਦੋਂ ਚੱਲਣੀਆਂ, ਉਦੋਂ ਕਹਿੰਦੇ ਅੰਮ੍ਰਿਤਸਰ ਚ ਜੀ ਰਨਵੇ ਨਹੀਂ ਗਾ ਜੀ, ਫਲਾਣਾ ਨਹੀਂ ਹੈਗਾ ਜੀ। ਤੇ ਹੁਣ ਰਨਵੇ ਕਿੱਦਾਂ ਬਣ ਗਿਆ ਜੀ? ਹੁਣ ਕਿੱਦਾਂ ਆ ਗਿਆ ਉੱਥੋਂ ਸਿੱਧਾ ਹੀ? ਇਸ ਕਰਕੇ ਕੱਲ ਵਾਲੀ ਗੱਲ ਬਹੁਤ ਉਹਨਾਂ ਨੇ ਘਟੀਆ ਕੀਤੀ, ਪਰ ਮੈਂ ਇਹ ਤੋਂ ਘਬਰਾਉਂਦਾ ਨਹੀਂ। ਅਸੀਂ ਖੜੇ, ਮਾਨ ਸਾਹਿਬ ਦੀ ਸਰਕਾਰ ਖੜੀ ਆ, ਮੈਂ ਖੜਾ। ਮੈਂ ਦੁਨੀਆ ਭਰ ਵਿੱਚ ਜਿੱਥੇ ਵੀ ਕਿਸੇ ਸਾਡੇ ਐਨ ਆਰ I ਵੀਰ ਨੂੰ ਪ੍ਰੋਬਲਮ ਆਊਗੀ, ਉਹਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਆ। ਮੈਂ ਸਭ ਨੂੰ ਕਹੂੰਗਾ ਕਿ ਗਲਤ ਤਰੀਕੇ ਨਾਲ ਬਾਹਰ ਨਹੀਂ ਜਾਣਾ, ਸਹੀ ਤਰੀਕੇ ਨਾਲ ਜਾਓ, ਵਧੀਆ ਢੰਗ ਨਾਲ ਜਾਓ। ਪਰ ਜੇ ਕੋਈ ਬੰਦਾ ਏਦਾਂ ਚਲੇ ਗਿਆ ਤਾਂ ਯਾਰ ਐ ਥੋੜਾ ਕੋਈ ਪੰਤਾਲੀ ਲੱਖ ਰੁਪਇਆ ਦੇ ਕੇ ਗਿਆ ਸਰ ਰੋਟੀ ਰੋਜੀ ਲਈ, ਚਾਲੀ ਚਾਲੀ ਲੱਖ ਰੁਪਇਆ ਦੇ ਕੇ ਗਏ ਸਰ, ਕਿਸੇ ਦਾ ਘਰ ਤੋੜ ਕੇ ਥੋੜਾ ਗਏ ਆ ਕਿ ਅਪਰਾਧੀ ਨੇ, ਉਹਨਾਂ ਨੇ ਕਿਸੇ ਦਾ ਜਾ ਕੇ ਉੱਥੇ ਲੁੱਟ ਲਿਆ ਕੁਛ, ਉਹ ਤਾਂ ਵਿਚਾਰੇ ਰੋਟੀ ਰੋਜੀ ਲਈ ਗਏ। ਅੱਜ ਤੋਂ ਪਹਿਲਾਂ ਕਿੰਨੇ ਗਏ ਦੁਨੀਆ, ਹਜ਼ਾਰਾਂ ਲੱਖਾਂ ਲੋਕ ਗਏ ਆ। ਸੋ ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਮੈਂ ਤੇ ਹਰ ਇੱਕ ਨੂੰ ਕਹਿੰਦਾ ਕਿ ਯਾਰ ਗੈਰ ਕਾਨੂੰਨੀ ਢੰਗ ਨਾਲ ਨਾ ਜਾਓ, ਪਰ ਜੋ ਕੁਝ ਕੱਲ ਹੋਇਆ ਉਹ ਬਹੁਤ ਨਿੰਦਣਯੋਗ ਹੈ। ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਹੋਈ ਹੈ ਜਿਹੜੀ ਨਹੀਂ ਸੀ ਹੋਣੀ ਚਾਹੀਦੀ, ਔਰ ਅੱਗੇ ਤੋਂ ਕੋਈ ਬੰਦਾ ਐਦਾਂ ਜਿਹੜਾ ਇੰਡੀਆ ਨਾ ਲਿਆਂਦਾ ਜਾਵੇ।